ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਅੱਜ ਨਰਿੰਦਰ ਮੋਦੀ ਦਾ ਦੌਰਾ ਹੈ ਤੇ ਉੱਥੇ ਹੀ ਕਿ ਵਿਸ਼ੇਸ਼ ਪੈਕੇਜ ਜਿਹੜਾ ਕਿ ਪੰਜਾਬੀਆਂ ਨੂੰ ਦਿੱਤਾ ਜਾਵੇਗਾ ਤੇ ਇਹ ਜਿਹੜਾ ਕਿ ਪੈਕੇਜ ਦੇ ਵਿੱਚ ਕਿੰਨੇ ਕਰੋੜਾਂ ਦਾ ਜਿਹੜਾ ਕਿ ਐਲਾਨ ਕੀਤਾ ਜਾਵੇਗਾ, ਤੇ ਜਿਸ ਨੂੰ ਲੈ ਕੇ ਲਗਾਤਾਰ ਉੱਥੇ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਦੇਖਣ ਨੂੰ ਮਿਲ ਰਹੀ ਹੈ। ਤਾਂ ਗੱਲ ਕਰੀਏ, ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਜਿਹੜੀ ਕਿ ਪੂਰੇ ਪੰਜਾਬੀ ਝੱਲ ਰਹੇ ਨੇ, ਪਰੰਤੂ ਦੂਜੇ ਪਾਸੇ ਕਿਸਾਨਾਂ ਦੀਆਂ ਫਸਲਾਂ ਪੂਰਨ ਤੌਰ ਤੇ ਤਬਾਹ ਹੋ ਚੁੱਕੀਆਂ ਨੇ ਤੇ ਉਹਨਾਂ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਕਰੋੜਾਂ ਦਾ ਜਿਹੜਾ ਕਿ ਪੈਕੇਜ ਨਰਿੰਦਰ ਮੋਦੀ ਅੱਜ ਪੰਜਾਬ ਨੂੰ ਦੇ ਕੇ ਜਾਣ ਤੇ ਉੱਥੇ ਹੀ ਵੱਡੀ ਮੰਗ ਹੈ ਜਿਹੜੀ ਕਿ ਹੁਣ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਵੱਲੋਂ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਨੇ ਪੰਜਾਬ ਆਉਣਾ ਹੈ ਔਰ ਗੁਰਦਾਸਪੁਰ ਕਿਤੇ ਲੋਕਾਂ ਨੂੰ ਵੀ ਮਿਲਣਾ ਹੈ। ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, being a member of parliament ਔਰ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਤੇ, ਕਿ ਕਿਰਪਾ ਕਰਕੇ ਕੋਈ ਸਾਨੂੰ ਹੜ੍ਹ ਪੀੜਤ ਲੋਕਾਂ ਨੂੰ, ਜਾਣੀ ਕਿ ਫਲੱਡ ਰਿਲੀਫ ਜਿਹੜਾ ਅਸਿਸਟੈਂਸ ਹੈ, ਉਹ ਚੰਗੀ ਅਮਾਉਂਟ ਦੇ ਕੇ ਜਾਇਓ, ਨਾ ਕਿ ਕੋਈ ਹਾਸੋਹੀਨ ਸਾਡਾ ਮਜ਼ਾਕ ਬਣੇ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ। 50-50 ਹਜ਼ਾਰ ਰੁਪਏ ਦੀ, 70-70 ਹਜ਼ਾਰ ਰੁਪਏ ਦੀ ਜਿਹੜੀ ਫਸਲ ਹੈ, ਉਹ ਖਰਾਬ ਹੋ ਗਈ ਹੈ। ਅਗਲੀ ਫਸਲ ਬੀਜਣ ਦੇ ਜਿਹੜੇ ਚਾਂਸਸ ਹੈ, ਉਹ ਨਾ ਮਾਤਰ ਨੇ। ਲੋਕਾਂ ਕੋਲੇ ਬੀ ਵਾਸਤੇ ਪੈਸੇ ਨਹੀਂ ਹੈ, ਲੋਕਾਂ ਕੋਲੇ ਉਹਨੂੰ ਕਲਟੀਵੇਟ ਕਰਨ ਵਾਸਤੇ ਪੈਸੇ ਨਹੀਂ ਹੈ, ਲੋਕਾਂ ਦੇ ਪਸ਼ੂ ਮਰ ਗਏ ਨੇ, ਮਕਾਨ ਡਿੱਗ ਪਏ ਨੇ, ਕੈਜ਼ੁਅਲਟੀਜ਼ ਵੀ ਹੋਈਆਂ ਨੇ। ਕਿਉਂਕਿ ਅਗਰ ਤੁਸੀਂ ਕੋਈ ਐਸੀ ਰਾਹਤ ਨਹੀਂ ਦਿੱਤੀ, ਤੁਸੀਂ ਦੇਖਿਆ ਹੋਣਾ ਹੈ ਕਿ ਰਾਜੀਵ ਗਾਂਧੀ ਜਦੋਂ 1988 ਦੀ ਗੱਲ ਸੀਗੀ, ਅਜੀਤ ਦੇ ਫਰੰਟ ਪੇਜ ਦੀ ਖਬਰ ਘੁੰਮ ਰਹੀ ਹੈ, ਜਿਹਦੇ ਵਿੱਚ 1 ਅਰਬ ਰੁਪਇਆ ਉਸ ਵੇਲੇ ਅਨਾਉਂਸ ਕੀਤਾ ਸੀਗਾ। ਉਦੋਂ ਪੈਸੇ ਦੀ ਵੈਲਿਊ ਬਹੁਤ ਸੀਗੀ ਔਰ ਉਸ ਸਮੇਂ 'ਚ। ਸੋ ਇਸ ਵਾਰੀ ਹੜ੍ਹ ਉਸ ਤੋਂ ਜ਼ਿਆਦਾ ਆਏ ਹੋਏ ਨੇ ਔਰ ਅਸੀਂ ਨਾਲ ਨਾਲ ਇਹ ਵੀ ਮੰਗ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਦੇ ਅਕਾਊਂਟਸ NPA ਹੋ ਜਾਣਗੇ, ਜਿਹੜੇ ਕਿਸ਼ਤ ਨਹੀਂ ਭਰ ਪਾਉਣਗੇ, ਉਹਨਾਂ ਨੂੰ ਮਾਫ ਕੀਤਾ ਜਾਵੇ, ਉਹ ਜਿਹੜਾ ਉਹਨਾਂ ਦਾ ਇੰਟਰਸਟ ਮਾਫ ਕੀਤਾ ਜਾਵੇ, ਉਹਨਾਂ ਦਾ ਪ੍ਰਿੰਸੀਪਲ ਅਮਾਉਂਟ ਅਗਰ ਮਾਫ ਕਰ ਸਕਦੇ ਹੋ। ਵੈਸੇ ਤਾਂ ਕਾਰਪੋਰੇਟਸ ਨੂੰ ਤਾਂ ਬਹੁਤ ਕੁਝ ਮਾਫ ਹੋ ਜਾਂਦਾ ਹੈ, ਫੈਕਟਰੀਆਂ ਵਾਲਿਆਂ ਨੂੰ, ਵੱਡੇ ਉਦਯੋਗਪਤੀਆਂ ਨੂੰ, ਲੇਕਿਨ ਕਿਸਾਨ ਮਰ ਜਾਂਦਾ ਹੈ। ਸੋ ਮੈਂ ਖੁਦ ਪੀੜਾ ਦੇਖ ਕੇ ਆਇਆ, ਜਿਹੜਾ 2 ਏਕੜ ਵਾਲਾ ਕਿਸਾਨ ਹੈ, 3 ਏਕੜ ਉਹਨੇ ਰੈਂਟ ਤੇ, ਠੇਕੇ ਤੇ ਲੈ ਕੇ ਜ਼ਮੀਨ ਜਿਹੜਾ ਚਲਾ ਰਹੇ ਸੀ, ਘਰ ਵਿੱਚ ਪਾਣੀ ਆ ਗਿਆ, ਲੜਕੀ ਦੀ ਸ਼ਾਦੀ ਹੈ ਔਰ ਉਹ ਕੋਠੇ ਤੇ ਚੜ੍ਹ ਕੇ ਬੈਠੇ ਨੇ, 22 ਤਰੀਕ ਨੂੰ ਵਿਆਹ ਹੈ। ਉਹਨਾਂ ਲੋਕਾਂ ਦੇ ਹਾਲਾਤ ਬੜੇ ਨਾਜ਼ੁਕ ਨੇ। ਜੇ ਤੁਸੀਂ ਕਿਸਾਨ ਦਾ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਵੀ ਫਸਲ ਤੇ ਕਰਜ਼ਾ ਲਿਆ, ਉਹ ਮਾਫ ਕਰ ਸਕੋ, ਉਹ ਵੀ ਅਤੀ ਜ਼ਰੂਰੀ ਹੋਏਗਾ। ਸੋ ਕੋਈ ਵੱਡਾ ਰਾਹਤ ਪੈਕੇਜ ਐਲਾਨ ਪੰਜਾਬ ਨੂੰ ਚਾਹੀਦਾ ਹੈ, ਕਿਉਂਕਿ ਮਗਰਲੇ 11 ਸਾਲਾਂ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਏਡ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਫਾਈਨੈਂਸ਼ੀਅਲ ਮਦਦ ਸਾਨੂੰ ਨਹੀਂ ਮਿਲੀ। ਸਾਡੇ ਨਾਲ ਵਿਤਕਰਾ ਹੁੰਦਾ ਆ ਰਿਹਾ ਹੈ, ਕਿਉਂਕਿ ਸਰਕਾਰਾਂ ਬੀਜੇਪੀ ਦੇ ਉਲਟ ਵਾਲੀਆਂ ਬਣੀਆਂ, ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਫਤਵਾ ਨਹੀਂ ਦਿੱਤਾ ਔਰ ਹਰ ਚੀਜ਼ 'ਚ ਅਸੀਂ ਦੇਸ਼ ਦੇ ਵਿੱਚ ਵਾਂਝੇ ਰਹਿ ਗਏ ਹਾਂ। ਆਸ ਕਰਦਾ ਹਾਂ ਕਿ ਤੁਹਾਡਾ ਇਹ ਦੌਰਾ ਪੰਜਾਬ ਦੇ ਕਿਸਾਨਾਂ ਨੂੰ ਤੇ ਹੜ੍ਹ ਪੀੜਤਾਂ ਨੂੰ ਮਦਦਗਾਰ ਹੋਏਗਾ।